ਦੇ ਅਖਬਾਰਾਂ ਦੇ ਵਿੱਚ ਅੱਜ ਜਿਹੜੀ ਖਬਰ ਲੱਗੀ, ਉਹਦੇ ਵਿੱਚ ਲਿਖਿਆ ਗਿਆ ਕਿ ਲੁਧਿਆਣਾ ਦੇ ਵਿਜੀਲੈਂਸ ਦੇ ਐਸਐਸਪੀ ਨੇ ਭਾਰਤ ਭੂਸ਼ਣ ਆਸ਼ੂ ਜੀ ਦੇ ਖਿਲਾਫ ਇੱਕ ਨੋਟਿਸ ਜਾਰੀ ਕੀਤਾ। ਜਦੋਂ ਇਹਦੀ ਤਹਿ ਤੱਕ ਗਏ, ਜਦੋਂ ਇਹਦੀ ਤਹਿ ਤੱਕ ਗਿਆ ਸਾਡਾ ਪੂਰਾ ਪ੍ਰਸ਼ਾਸਨ, ਤਾਂ ਬੜੇ ਹੈਰਾਨੀਜਨਕ, ਬੜੇ ਸਨਸਨੀਖੇਜ ਖੁਲਾਸੇ ਨਿਕਲ ਕੇ ਸਾਹਮਣੇ ਆਏ। ਇਹ ਭਾਰਤ ਦੇ ਇਤਿਹਾਸ 'ਚ ਪਹਿਲੀ ਵਾਰ ਹੋਇਆ ਹੋਊ ਕਿ ਕੋਈ ਸਿਆਸੀ ਲਾਹਾ ਲੈਣ ਦੇ ਲਈ, ਕੋਈ ਸਿਆਸੀ ਲਾਹਾ ਲੈਣ ਦੇ ਲਈ ਕੋਈ ਇੰਨੇ ਥੱਲੜੇ, ਇੰਨੇ ਨੀਵੇਂ ਪੱਧਰ ਤੱਕ ਵੀ ਜਾ ਸਕਦਾ ਹੈ ਕਿ ਆਪਣੇ ਦੋਸਤ ਨੂੰ ਕਹਿ ਕੇ, ਆਪਣੇ ਮਿੱਤਰ ਨੂੰ ਕਹਿ ਕੇ, ਆਪਣੇ ਕਲਾਸ ਫੈਲੋ ਨੂੰ ਕਹਿ ਕੇ, ਕਿਹੜਾ ਕਲਾਸ ਫੈਲੋ? ਜਿਸ ਐਸਐਸਪੀ ਨੇ ਭਾਰਤ ਭੂਸ਼ਣ ਆਸ਼ੂ ਨੂੰ ਨੋਟਿਸ ਜਾਰੀ ਕੀਤਾ, ਤਾਂ ਜਦੋਂ ਤਹਿ ਤੱਕ ਗਏ ਪਤਾ ਲੱਗਿਆ ਕਿ ਉਹ ਐਸਐਸਪੀ ਭਾਰਤ ਭੂਸ਼ਣ ਆਸ਼ੂ ਦਾ ਕਲਾਸ ਫੈਲੋ ਨਿਕਲਿਆ, ਬਚਪਨ ਦਾ ਦੋਸਤ ਨਿਕਲਿਆ, ਨਾਲ ਪੜ੍ਹਦਾ। ਔਰ ਆਪਣੇ ਦੋਸਤ ਨੂੰ ਫਾਇਦਾ ਪਹੁੰਚਾਉਣ ਦੇ ਲਈ ਭਾਰਤ ਭੂਸ਼ਣ ਆਸ਼ੂ ਦੇ ਕਹਿਣ ਤੇ ਕਿ ਮੈਨੂੰ ਸਿੰਪਥੀ ਮਿਲ ਜੂਗੀ ਵੋਟਾਂ ਦੇ ਵਿੱਚ, ਮੈਨੂੰ ਲੋਕ ਵਿਚਾਰਾ ਸਮਝ ਲੈਣਗੇ, ਤਾਂ ਜਿਹੜਾ ਪੁਰਾਣੇ ਸਮੇਂ ਤੋਂ ਚੱਲਦਾ ਆ ਰਿਹਾ ਕੋਈ ਬਹੁਤ ਕਰੋੜੀ ਕੋਈ ਸਕੂਲ ਦਾ ਜਿਹੜਾ ਇੱਕ ਘੁਟਾਲਾ ਹੈ ਵੀ ਉਹਦੇ ਤਹਿਤ ਮੈਨੂੰ ਇਸ ਵਕਤ ਤੂੰ ਨੋਟਿਸ ਕਰਕੇ ਸੰਮਨ ਕਰ ਲੈ ਤਾਂ ਜੋ ਲੋਕ ਮੇਰੇ ਪ੍ਰਤੀ ਸਿੰਪਥੈਟਿਕ ਹੋ ਜਾਣ, ਲੋਕਾਂ ਨੂੰ ਇਹ ਲੱਗੇ ਪਤਾ ਨਹੀਂ ਖੌਰੇ ਸਰਕਾਰ ਹੈ ਜਿਹੜੀ ਆਸ਼ੂ ਨਾਲ ਧੱਕਾ ਕਰਨ ਲੱਗੀ ਹੋਈ ਹੈ। ਸੋ ਇੱਕ ਬੜੀ ਮਹੱਤਵਪੂਰਨ ਗੱਲ ਸਾਹਮਣੇ ਨਿਕਲ ਕੇ ਆਈ ਹੈ ਔਰ ਹੈਰਾਨੀ ਦੀ ਗੱਲ ਇਹ ਹੈ ਕਿ ਇਸ ਪੂਰੇ ਕੇਸ ਦੇ ਵਿੱਚ ਇੰਨੀ ਕੁ ਬੁਰੀ ਤਰ੍ਹਾਂ ਨਾਲ ਕਾਂਗਰਸ ਘਬਰਾਈ ਪਈ ਆ ਆਪਣੀ ਹਾਰ ਦੇਖਦੇ ਹੋਏ ਕਿ ਇਸ ਤਰੀਕੇ ਦੀਆਂ ਕੋਝੀਆਂ ਚਾਲਾਂ, ਥੱਲੜੇ ਪੱਧਰ ਦੀਆਂ ਚਾਲਾਂ ਨੇ ਜਿਹੜੀਆਂ ਉਹ ਚੱਲਣ ਲੱਗੀ ਹੋਈ ਹੈ। ਜਿਵੇਂ ਹੀ ਇਹ ਜਿਵੇਂ ਹੀ ਇਹ ਸੱਚ, ਜਿਵੇਂ ਹੀ ਇਹ ਇੱਕ ਸਾਜ਼ਿਸ਼ ਸਾਡੇ ਨੋਟਿਸ 'ਚ ਆਈ, ਅਸੀਂ ਇਮੀਡੀਏਟਲੀ ਉਸ ਅਫਸਰ ਦੇ ਉੱਤੇ ਕਾਰਵਾਈ ਕੀਤੀ। ਔਰ ਬਲਕਿ ਵੱਡੀ ਗੱਲ ਮੈਂ ਤੁਹਾਨੂੰ ਇੱਕ ਖਬਰ ਹੋਰ ਦਿਖਾਉਣ ਲੱਗਿਆ, ਇਹਦੇ ਤੇ ਨਿਗਾਹ ਮਾਰਿਓ। ਇਹਦੇ ਵਿੱਚ ਇਸ ਖਬਰ 'ਚ ਲਿਖਿਆ ਕੀ ਹੈ? ਇਸ ਖਬਰ ਨਾਲ ਸਾਨੂੰ ਤਾਂ ਕੋਈ ਸਰੋਕਾਰ ਨਹੀਂ ਸੀਗਾ। ਇਹਦੇ 'ਚ ਲਿਖਿਆ, ਨਿਊ ਹਾਈ ਸਕੂਲ मामले में पूर्व मंत्री आशू और उसके भाई नरेंद्र काला का नाम आया सामने।
ਇਹ ਕੱਲ ਇੱਕ ਜਿਹੜੇ ਉਸ ਸਕੂਲ ਦੇ ਨਾਲ ਰਿਲੇਟਡ, ਇਹ ਨਿਊ ਹਾਈ ਸਕੂਲ ਦੇ ਨਾਲ ਰਿਲੇਟਡ ਜਿਹੜੇ ਪੇਰੈਂਟਸ, ਜਿਹੜੇ ਬੱਚੇ ਉੱਥੇ ਪੜ੍ਹਦੇ ਰਹੇ ਨੇ ਪੁਰਾਣੇ, ਜਿਹੜੇ ਇਸ ਸਮੇਂ ਉੱਥੇ ਦੇ ਅਲੂਮਨਾਈ ਹੋ ਗਏ, ਉਹਨਾਂ ਨੂੰ ਪਤਾ ਸੀ ਕਿ ਬਹੁਤ ਕਰੋੜੀ ਘੁਟਾਲਾ, ਕਰੋੜਾਂ ਰੁਪਏ ਦਾ ਘੁਟਾਲਾ ਇਹ ਉਸ ਪ੍ਰਾਈਮ ਲੋਕੇਸ਼ਨ ਤੇ ਸਕੂਲ ਦੀ ਜ਼ਮੀਨ ਹੜੱਪਣ ਦੇ ਲਈ ਇਹਦੇ ਵਿੱਚ ਆਸ਼ੂ ਦਾ ਬੜਾ ਵੱਡਾ ਹੱਥ ਹੈ, ਉਹਦੇ ਭਰਾ ਕਾਲੇ ਦਾ ਬਹੁਤ ਹੱਥ ਹੈ। ਸੋ ਇਹ ਇੱਕ ਤੀਰ ਨਾਲ, ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਬੰਨਣ ਦੇ ਲਈ ਜਦੋਂ ਭਾਰਤ ਭੂਸ਼ਣ ਆਸ਼ੂ ਨੇ ਸੋਚਿਆ ਕਿ ਇਸ ਤੋਂ ਪਹਿਲਾਂ ਮੇਰੀ ਅਸਲੀਅਤ, ਮੇਰਾ ਸੱਚ ਲੋਕਾਂ ਤੱਕ ਪਹੁੰਚੇ, ਵੀ ਕਿਉਂ ਨਾ ਮੈਂ ਇਸ ਚੀਜ਼ ਦਾ ਪੂਰੇ ਦਾ ਪੂਰਾ ਮੈਟਰ ਇਹਨੂੰ ਘੁਮਾਉਣ ਦੀ ਕੋਸ਼ਿਸ਼ ਕਰਾਂ। ਉਹਨੇ ਆਪਣੇ ਦੋਸਤ ਨੂੰ ਕਿਹਾ ਕਿ ਇਸ ਵਕਤ ਜੇ ਇਹ ਅਸਲੀ ਚ ਹੋਏ ਬਹੁਤ ਕਰੋੜੀ ਘਟਾਲੇ ਤੋਂ ਡਾਇਵਰਟ ਕਰਕੇ ਲੋਕਾਂ ਦਾ ਧਿਆਨ ਤੇ ਮੈਨੂੰ ਸਿੰਪਥੈਟੀ ਕੋਈ ਦਵਾ ਸਕਦਾ ਤਾਂ ਸਿਰਫ ਤੇ ਸਿਰਫ ਮੈਨੂੰ ਤੂੰ ਦਵਾ ਸਕਦਾ, ਇਸ ਕਰਕੇ ਮੈਨੂੰ ਸੰਮਨ ਕਰ ਦੇ ਤਾਂ ਜੋ ਮੈਂ ਇਸ ਮੁੱਦੇ ਨੂੰ ਚੱਕਾਂ ਕਿ ਦੇਖੋ ਜੀ ਸਰਕਾਰ ਨੇ ਚੱਲਦੀ ਇਲੈਕਸ਼ਨ 'ਚ ਮੈਨੂੰ ਸੰਮਨ ਕਰਾਇਆ, ਜਦ ਕਿ ਸਾਡਾ ਇਸ ਦੇ ਵਿੱਚ ਕੋਈ ਇੱਕ ਪਰਸੈਂਟ ਵੀ ਸਾਡਾ ਨਾ ਕੋਈ ਰੋਲ ਹੈ, ਨਾ ਸਾਡਾ ਕੋਈ ਇਹਦੇ 'ਚ ਕਾਰਨ ਸੀਗਾ ਕਿਸੇ ਕਿਸਮ ਦਾ ਉਹਨੂੰ ਸੰਮਨ ਕਰਾਉਣ ਦੇ ਵਿੱਚ। ਸੋ ਜਿਵੇਂ ਹੀ ਪਤਾ ਲੱਗਿਆ ਕਿ ਦੋਸਤ ਨੇ ਦੋਸਤ ਦਾ ਪੱਖ ਪੂਰਿਆ, ਤਾਂ ਜਿਹੜਾ ਵੀ ਕੋਈ ਕਿਸੇ ਵੀ ਅਹੁਦੇ ਤੇ ਬੈਠਾ ਹੋਵੇ, ਕਿਸੇ ਵੀ ਸਰਕਾਰੀ ਵੱਡੇ ਤੋਂ ਵੱਡੇ ਅਹੁਦੇ ਤੇ ਬੈਠਾ ਹੋਵੇ, ਜੇਕਰ ਉਹ ਕਿਸੇ ਘਪਲੇ ਦੇ ਵਿੱਚ ਆਪਣੇ ਕਿਸੇ ਦੋਸਤ ਨੂੰ ਬਚਾਉਣ ਦੀ ਕੋਸ਼ਿਸ਼ ਕਰੂਗਾ ਜਾਂ ਉਹਨੂੰ ਚੱਲਦੀ ਇਲੈਕਸ਼ਨ 'ਚ ਕਿਸੇ ਕਿਸਮ ਦਾ ਫਾਇਦਾ ਦੇਣ ਦੀ ਕੋਸ਼ਿਸ਼ ਕਰੂਗਾ, ਇਹ ਕਦਾਪੀ ਬਰਦਾਸ਼ਤ ਨਹੀਂ ਕਰਾਂਗੇ। ਆਮ ਆਦਮੀ ਪਾਰਟੀ ਦੀ ਸਰਕਾਰ ਜੋ ਕਿ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਨੇਤਰਤਵ ਦੇ ਥੱਲੇ ਚੱਲ ਰਹੀ ਹੈ, ਸਾਡਾ ਇੱਕੋ ਹੀ ਮੋਟਿਵ ਹੈ, ਉਹ ਇਹ ਕਿ ਅਸੀਂ ਇਮਾਨਦਾਰੀ ਦੇ ਨਾਲ ਭ੍ਰਸ਼ਟਾਚਾਰ ਮੁਕਤ ਨਿਜ਼ਾਮ, ਭ੍ਰਸ਼ਟਾਚਾਰ ਮੁਕਤ ਪੰਜਾਬ ਲੋਕਾਂ ਦੀ ਝੋਲੀ 'ਚ ਪਾਉਣਾ। ਸੋ ਉਸ ਤੇ ਚੱਲਦੇ ਹੋਏ ਅਸੀਂ ਉਸ ਅਫਸਰ ਤੇ ਵੀ ਯੋਗ ਕਾਰਵਾਈ ਕਰਤੀ, ਉਸ ਅਫਸਰ ਨੂੰ ਵੀ ਸਸਪੈਂਡ ਕੀਤਾ ਗਿਆ ਜਿਹਨੇ ਇਸ ਤਰ੍ਹਾਂ ਦਾ ਜਾਣੀ ਕਿ ਉਹਨੂੰ ਫਾਇਦਾ ਪਹੁੰਚਾਉਣ ਦੀ ਆਪਣੇ ਯਾਰ ਨੂੰ, ਆਪਣੇ ਦੋਸਤ ਨੂੰ ਕੋਸ਼ਿਸ਼ ਕੀਤੀ ਹੈ।
ਉਰੇ ਹੀ ਬਸ ਨਹੀਂ, ਇੱਕ ਵੱਡੀ ਗੱਲ ਹੋਰ ਕਿ ਭਾਜਪਾ ਦੇ ਨੇਤਾ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਨੇ, ਕਿੱਡੀ ਵੱਡੀ ਗੱਲ ਹੈ ਕਿ ਭਾਜਪਾ ਤਾਂ ਹਾਰ ਕਬੂਲੀ ਬੈਠੀ ਹੈ। ਭਾਜਪਾ ਦੇ ਨੇਤਾ ਪ੍ਰੈਸ ਕਾਨਫਰੰਸ ਕਰਕੇ ਕਹਿ ਰਹੇ ਨੇ ਕਿ ਜੇਕਰ ਜੇਕਰ ਤੁਸੀਂ ਸਾਨੂੰ ਵੋਟਾਂ ਨਹੀਂ ਪਾਉਣੀਆਂ, ਬੇਸ਼ੱਕ ਨਾ ਪਾਇਓ, ਪਰ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਸੰਜੀਵ ਅਰੋੜਾ ਜੀ ਨੂੰ ਨਾ ਪਾਇਓ। ਕਿਉਂ? ਸੰਜੀਵ ਅਰੋੜਾ ਜੀ ਤੋਂ ਕਾਹਦਾ ਡਰ ਹੈ? ਉਹ ਕਹਿੰਦੇ ਕਾਂਗਰਸ ਨੂੰ ਪਾ ਦਿਓ। ਪਤਾ ਕਿਉਂ? ਕਿਉਂਕਿ ਚੋਰ ਤੇ ਚੋਰ ਮਸੇਰੇ ਭਰਾ ਬਣ ਕੇ ਅਸੀਂ ਪੰਜਾਬ ਨੂੰ ਜਿਵੇਂ ਪਹਿਲੇ ਸਮਿਆਂ ਤੋਂ ਲੁੱਟਦੇ ਆਏ ਹਾਂ, ਅਸੀਂ ਫੇਰ ਲੁੱਟ ਲਈਏ, ਇਹ ਮਨਸ਼ਾ ਤੁਹਾਡੀ। ਦੂਸਰੇ ਪਾਸੇ ਆਪਣੀ ਹਾਰ ਨੂੰ ਦੇਖਦੇ ਹੋਏ ਇਹ ਰਲ ਕੇ ਆਪਸ ਦੇ ਵਿੱਚ ਪਲੈਨਿੰਗ ਕਰਕੇ ਕਿ ਕਿਵੇਂ ਸਾਜ਼ਿਸ਼ ਰਚੀਏ, ਕਿਵੇਂ ਕੋਝੀ ਸਾਜ਼ਿਸ਼ ਰਚੀਏ ਤਾਂ ਜੋ ਅਸੀਂ ਇੱਕ ਤਰੀਕ ਤਰੀਕ ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਬੰਨ੍ਹ ਸਕੀਏ। ਇੱਕ ਕਿ ਆਪਣੇ ਯਾਰ ਨੂੰ ਕਹਿ ਕੇ ਝੂਠੇ ਨੋਟਿਸ ਕਢਾ ਸਕੀਏ, ਦੂਜਾ ਕਿ ਜਿਹੜਾ ਬਹੁਤ ਕਰੋੜੀ ਘਟਾਲਾ ਹੋਇਆ ਹੋਇਆ ਹੈ, ਇਹ ਨਿਊ ਜਿਹੜਾ ਇਹ ਨਿਊ ਸਕੂਲ ਹੈ, ਸੈਕੰਡਰੀ ਸਕੂਲ, ਇਹਦਾ ਜਿਹੜਾ ਮੈਂ ਦਿਖਾਣਾ, ਇਹਦਾ ਜਿਹੜਾ ਘੁਟਾਲਾ ਹੋਇਆ ਹੋਇਆ, ਇਹਨੂੰ ਅਸੀਂ ਛੁਪਾ ਸਕੀਏ, ਇਹਨੂੰ ਡਾਇਵਰਟ ਕਰ ਸਕੀਏ। ਮੈਂ ਇੱਕ ਗੱਲ ਹੋਰ ਵੀ ਕਹਿਣੀ ਚਾਹੁੰਦਾ, ਤੁਸੀਂ ਨੋਟਿਸ ਕਢਾ ਲਏ ਝੂਠੇ, ਕੋਈ ਗੱਲ ਨਹੀਂ, ਇੱਕ ਯਾਦ ਰੱਖਿਓ, ਇਹਦੇ ਵਿੱਚ ਕਲੀਅਰ ਕੱਟ ਲਿਖਿਆ ਹੋਇਆ, ਕਲੀਅਰ ਕੱਟ ਕਿ ਘੁਟਾਲਾ ਹੋਇਆ। ਔਰ ਮੈਂ ਉਰੋਂ ਪੂਰਨ ਵਿਸ਼ਵਾਸ ਦਵਾਨਾ, ਪੂਰਨ ਵਿਸ਼ਵਾਸ, ਇਲੈਕਸ਼ਨ ਆਊਗੀ ਚਲੇ ਜਾਊਗੀ, ਉੱਨੀ ਤਰੀਕ ਨੂੰ ਇਲੈਕਸ਼ਨ ਹੋ ਜਾਣੀ ਹੈ, ਤੇਈ ਨੂੰ ਰਿਜ਼ਲਟ ਆ ਜਾਣੇ ਨੇ, ਤੇਈ ਨੂੰ ਰਿਜ਼ਲਟ ਆ ਜਾਣ ਦੋ, ਤੁਹਾਡੇ ਨਾਲ ਵਾਅਦਾ ਰਿਹਾ, ਇਹ ਜਿਹੜਾ ਬਹੁਤ ਕਰੋੜੀ ਘੁਟਾਲਾ ਹੋਇਆ, ਇਹ ਜਿਹੜਾ ਬਹੁਤ ਕਰੋੜੀ ਘੁਟਾਲਾ ਹੋਇਆ ਸਕੂਲ ਦਾ, ਇਹਦੇ 'ਚ ਤੁਹਾਨੂੰ ਜੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਨਾ ਕਰਕੇ ਦਿੱਤਾ, ਇਹਦੇ 'ਚ ਕਿਹੜੇ ਬੰਦਿਆਂ ਦੇ ਨਿੱਜੀ ਹਿੱਤ ਜੁੜੇ ਹੋਏ ਨੇ, ਜੇ ਨਾ ਤੁਹਾਨੂੰ ਕੱਢ ਕੇ ਦਿੱਤੇ ਤਾਂ ਤੁਸੀਂ ਕਿਹੋ। ਦੂਸਰੀ ਗੱਲ, ਇਹਦੇ 'ਚ ਮੈਂ ਇੱਕ ਗੱਲ ਹੋਰ ਕਹਿਣੀ ਚਾਹੂੰਗਾ ਸਤਿਕਾਰਯੋਗ ਮੇਰੇ ਮੀਡੀਆ ਵਾਲੇ ਭਰਾਵਾਂ ਨੂੰ, ਭੈਣਾਂ ਨੂੰ, ਕਿ ਜਿਹੜੇ ਬੰਦਿਆਂ ਨੇ ਕੱਲ ਜਿਹੜੇ ਅਲੂਮਨੀ ਨੇ, ਸਕੂਲ ਦੇ ਅਲੂਮਨੀ, ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਅਲੂਮਨੀਆਂ ਨੇ ਇਕੱਠੇ ਹੋ ਕੇ, ਕਾਈਂਡਲੀ ਇੱਕ ਵਾਰ ਉਹਨਾਂ ਅਲੂਮਨੀਆਂ ਨੂੰ, ਪੁਰਾਣੇ ਉੱਥੇ ਪੜ੍ਹਦੇ ਸਟੂਡੈਂਟਸ ਨੂੰ ਤੇ ਉਹਨਾਂ ਦੇ ਮਾਪਿਆਂ ਨੂੰ ਜ਼ਰੂਰ ਜਾ ਕੇ ਪੁੱਛ ਕੇ ਆਇਓ ਕਿ ਇਸ ਬਹੁਤ ਕਰੋੜੀ ਘਟਾਲੇ ਦੇ ਵਿੱਚ ਕਿਹੜੇ ਲੀਡਰ ਦਾ ਤੇ ਕਿਵੇਂ ਨਾਮ ਬੋਲਦਾ।